ਹੁਣ ਇੱਕ ਵਾਰ ਚੱਲਿਆ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ ਮੰਮਾ ਕਿੱਥੋਂ ਆਏ ਹੋ?
ਮੈਂ ਸਬਜ਼ੀ ਲੈ ਕੇ ਪਹਿਲਾਂ ਸਭ ਤੋਂ ਪਹਿਲਾਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਜੀ ਤੁਹਾਡਾ ਆਪਣੇ HP NANDRA VLOGS 'ਚ।
ਤੇ ਸਾਡਾ ਮੰਮੀ ਦਾ ਕੰਮ ਫਾਈਨਲੀ ਖਤਮ ਹੋ ਗਿਆ ਆ।
ਸ਼ੁਰੂ ਕਰਦੇ ਹਾਂ। ਖਤਮ ਨਹੀਂ ਹੋਇਆ ਬਟ ਥੋੜਾ ਥੋੜਾ ਆ ਉਹ ਹੌਲੀ ਹੌਲੀ ਕਰੂੰਗੀ ਕੰਮ ਥੋੜਾ ਹਨਾ।
ਹਾਂ ਤੇ ਆਪਾਂ ਹੁਣ ਪਰਸੋਂ ਜਾਣਾ ਹੈ ਨਾ ਪਹਿਲੇ ਕੱਲ ਜਾਣਾ ਸੀ ਹੁਣ ਆਪਾਂ ਪਰਸੋਂ ਜਾਣਾ।
ਕਾਲੀ ਵਾਲਾ ਹੈ। ਆਜੋ ਦਿਖਾਵਾਂ ਜਿਹੜੇ ਸੂਟ ਦੇਣੇ ਸੀਗੇ ਤਿਆਰ ਕਰਕੇ।
ਅੱਛਾ। ਸੂਟ ਆ ਜਿਹੜੇ ਮੰਮਾ ਨੇ ਰੈਡੀ ਕੀਤੇ ਨੇ ਦੇਣ ਵਾਸਤੇ ਪ੍ਰੈਸ ਪ੍ਰੂਸ ਕਰਕੇ ਰੱਖੇ ਨੇ।
ਤੇ ਉਹਨਾਂ ਨੇ ਲੈਣ ਆਣਾ ਆ ਕਿਉਂਕਿ ਉਹਨਾਂ ਨੇ ਬਾਹਰ ਜਾਣਾ ਆ।
ਹੂੰ ਤੇ
ਹਨਾ। ਤੇ ਆਪਾਂ ਕੱਲ ਦਾ ਦਿਨ ਛੱਡ ਕੇ ਪਰਸੋਂ ਆਪਾਂ ਘੁੰਮਣ ਚੱਲਾਂਗੇ।
ਚਲੋ।
ਤੇ ਹੁਣ ਮੈਂ ਲੈ ਕੇ ਆਈ ਆ ਸਬਜ਼ੀ ਮੈਂ ਲੈ ਕੇ ਆਈ ਆ ਗੋਭੀ। ਆਹ ਦੇ।
ਦਾਦੀ ਤੇ ਛਿੱਲਦੇ ਪਏ ਨੇ।
ਗੋਭੀ ਪਿਆਜ਼ ਬੜੇ ਮਹਿੰਗੇ ਹੋ ਗਏ 50 ਰੁਪਏ ਕਿਲੋ ਪਿਆਜ਼।
ਪਿਓਰ ਦੇ ਲੋ
50 ਰੁਪਏ। ਤੇ ਗੋਭੀ ਲੈ ਕੇ ਮੈਂ ਕਿਹਾ ਅੱਜ ਆਲੂ ਗੋਭੀ ਬਣਾਉਂਦੇ ਆ।
ਅੱਜ ਸ਼ਾਮੀ ਕੀ ਬਣਾਉਣਾ?
ਸ਼ਾਮੀ ਕੀ ਕਿਹਾ ਸੀ ਮੈਂ ਕੱਲ
ਆਲੂ ਫਿੰਗਰ।
ਆਲੂ ਫਿੰਗਰ ਬਣਾਉਣੇ ਆ। ਹਾਂ ਤਾਈਓ ਤਾਈਓ ਆਲੂ ਲੈ ਕੇ ਆਈ ਆ ਮੈਂ ਪੁੱਛਿਆ ਸੀ ਨਾ। ਤੇ ਆਲੂ ਫਿੰਗਰ ਬਣਾ ਕੇ ਦਊਂਗੀ ਕੋਈ 5-6 ਵਜੇ ਨਾਲ।
ਹਾਂ।
ਹੁਣ ਮੈਂ ਸਬਜ਼ੀ ਸੁਬਜ਼ੀ ਬਣਾ ਲਈ ਪਹਿਲਾਂ ਸਕੰਜਵੀ ਬਣਾ ਕੇ ਰੱਖਾਂ ਬਾਹਰ ਬੜੀ ਗਰਮੀ ਆ।
ਹਾਂ।
ਹਾਏ ਮੈਂ ਸਬਜ਼ੀ ਲੈਣ ਗਈ ਮੇਰੀ ਬੱਸ ਹੋ ਗਈ।
ਬਣਾ ਲਓ।
ਇੰਨਾ ਤੇ ਮੈਂ ਇੱਦਾਂ ਗਈ ਮੂੰਹ ਸਿਰ ਇੱਦਾਂ ਕਰ ਗਈ।
ਉਹ ਜਿਹੜਾ ਹਰਮਨ ਨਹੀਂ ਲੈ ਕੇ ਆਇਆ ਸੀਗਾ ਮੰਮੀ?
ਮੈਂ ਇੱਦਾਂ ਕਰਕੇ।
ਕੀ ਯਾਰ ਜਿਹੜੇ ਬਾਹਾਂ ਤੇ ਨਹੀਂ ਪਾਉਂਦੇ ਹੁੰਦੇ ਉਹ ਲਿਆਓ।
ਅਸੀਂ ਬਾਹਰ ਨਿਕਲੀ ਤਾਂ ਨਹੀਂ ਨਾ ਘੱਟ ਨਿਕਲੀ ਦਾ ਆ। ਬੜਾ ਬੁਰਾ ਹਾਲ ਆ।
ਹਾਂ। ਮੰਮਾ ਕੋਕ ਪੀਣੀ।
ਹਾਂ। ਨਹੀਂ ਮੈਂ ਪਾਣੀ ਪੀ ਕੇ ਹਟੀ ਹਾਂ।
ਮੈਂ ਪੀਣ ਲੱਗੀ।
ਬੜੇ ਚਿਰ ਬਾਅਦ ਲੱਗੇ ਆਲੂ ਗੋਭੀ ਬਣਨ ਕਦੀ ਨਹੀਂ ਬਣਾਈ ਹੈ ਨਾ ਆਪਾਂ। ਮੈਂ ਕਿਹਾ ਅੱਜ ਬਣਾਉਂਦੇ ਆ ਸਵਾਦ ਬਣਨੀ ਆ ਇਹ- ਇਹਨੂੰ ਏਦਾਂ ਕਰਕੇ ਗਰਮ ਪਾਣੀ ਵਿੱਚ ਪਹਿਲਾਂ ਕਰ ਲੈਣਾ।
ਬਹੁਤ ਟਾਈਮ ਹੋ ਗਿਆ ਬਣਾਏ। ਮੇਰੀ ਇੱਕ ਰੋਟੀ ਲਾਈਓ ਬਸ।
ਹੈ?
ਹੈਂ?
ਅੱਜ ਕੱਲ ਗਰਮੀਆਂ ਨੂੰ ਗੋਭੀ ਸਵਾਦ ਬਣਦੀ ਮੰਮੀ।
ਮੰਮੀ ਮੇਰੀ ਇੱਕ ਰੋਟੀ ਲਾਈਓ।
ਇਹਨੂੰ ਇੱਕ ਵਾਰ ਠੀਕ ਆ। ਰੋਟੀ ਲਾ ਲਾਂਗੇ।
ਹੂੰ ਦਾਦੀ ਛਿੱਲ ਲੈਣ ਫਿਰ। ਸਬਜ਼ੀ ਬਣਾ ਕੇ।
ਸਬਜ਼ੀ ਬਣਾ ਕੇ ਫਿਰ ਦਿਖਾਉਂਦੇ ਆ।
ਕੀ ਕਰਦੇ ਪਏ ਹੋ?
ਤੜਕਾ ਲਾਉਣ ਲੱਗੇ ਗੋਭੀ ਨੂੰ।
ਹਾਏ ਮੇਰੇ ਅੱਖਾਂ 'ਚ ਪੈ ਰਿਹਾ ਕੁਛ।
ਪਿਆਜ਼ ਪਿਆਜ਼ ਲਸਣ ਟਮਾਟਰ ਮਿਰਚਾਂ ਥੋੜੇ ਜਿਹੇ ਮਟਰ ਪਾਵਾਂਗੇ।
ਹੂੰ।
ਮੈਂ ਕਿਹਾ ਇਹਨੂੰ ਪਹਿਲਾਂ ਨਾ ਉਬਾਲਾ ਦੇ ਲਈਏ ਇੱਕ ਨਮਕ ਪਾ ਕੇ ਤੇ ਫੇਰ ਮਾੜੀ ਮੋਟੀ ਜਿਹੜੀ ਕੋਈ ਦਵਾਈਆਂ ਦਵਾਈਆਂ ਦਾ ਕੋਈ ਨਿਕਲ ਜਾਊਗਾ ਫਿਰ ਲਾਣੇ ਤੜਕਾ।
ਹੂੰ ਓਕੇ।
ਲਸਣ ਮਾੜਾ ਜਿਹਾ ਪਾਇਆ ਸਵਾਦ ਬਹੁਤ ਵਧੀਆ ਆਉਂਦਾ।
ਹੁਣ ਪਾਉਣ ਲੱਗੇ ਮੰਮਾ ਪਿਆਜ਼। ਪਿਆਜ਼ ਤਾਂ ਹਰ ਸਬਜ਼ੀ 'ਚ ਪੈਂਦਾ।
ਪਿਆਜ਼ ਤਾਂ ਪੈਂਦਾ ਹੀ ਆ ਪਿਆਜ਼ ਮਹਿੰਗਾ ਹੀ ਬੜਾ ਆ।
ਕਿੰਨੇ ਦਾ ਆ? 100 ਰੁਪਏ?
50 ਰੁਪਏ ਕਿਲੋ।
50 ਰੁਪਏ ਦੇ
2.5 ਕਿਲੋ ਲਿਆਈ
ਅ ਕਿੰਨੇ ਦਾ?
ਇੱਕ ਸੌ ਵੀਹ ਦਾ।
125 ਰੁਪਏ ਦਾ।
ਪੰਜ ਘੱਟ ਕਰਤੇ ਉਹਨੂੰ।
ਅੱਛਾ।
ਬਾਰਗਨਿੰਗ ਕਰ ਲਈ ਮੰਮੀ ਨੇ।
ਕਰ ਜਾਂਦੀਆਂ ਆ।
ਹਾਂ।
ਮੰਮੀ ਮਟਰ 120 ਰੁਪਏ ਕਿਲੋ ਆ। ਮੈਂ 120 ਲੈ ਕੇ ਆਈ ਆ। ਮੈਂ ਪਾਈਆ ਲੈ ਆਈ ਆ ਮੈਂ ਕਿਹਾ ਗੋਭੀ ਚ ਪਾਣੇ ਆ ਥੋੜੇ ਜਿਹੇ ਮਟਰ।
ਪਾਪਾ ਆ ਗਏ।
ਹੈ?
ਪਾਪਾ ਕਿੱਦਾਂ? ਪਾਪਾ ਫੋਨ ਤੇ ਗੱਲ ਕਰਦੇ ਪਏ ਆ। ਤੇ ਹੁਣ ਮੰਮਾ ਤੜਕਾ ਤੁੜ ਹੈ?
ਬਾਹਰ ਮੇਰੇ ਕੰਪਨੀ ਵਾਲਾ ਸੀਗਾ ਕੰਪਨੀ ਵਾਲਾ ਸੀਗਾ ਰਿਸ਼ਤੇਦਾਰ
ਪਾਪਾ? ਪਾਪਾ ਅਸੀਂ ਵਲੌਗ ਸਟਾਰਟ ਕਰ ਲਿਆ।
ਹੈ ਵਧੀਆ ਵਧੀਆ ਹੈ?
ਅਸੀਂ ਵਲੌਗ ਸਟਾਰਟ ਕਰ ਲਿਆ।
5 ਲੱਖ ਰੁਪਏ ਦਾ ਲੋਨ ਜੇ ਲੈਣਾ ਇੱਕ ਮਿੰਟ ਚ। ਤੇ ਇੱਕ ਦਬਾਓ।
ਤੇ ਭਰਾਵਾ ਰਹਿਣ ਦੇ ਲੋੜ ਨਹੀਂ ਲਾਉਣੀ
ਚਲੋ ਮੈਂ ਤੜਕਾ ਲਾ ਲਓ ਫਿਰ ਦਿਖਾਣੇ ਆ ਗਏ ਹੁਣ।
ਹਾਂ
ਆ ਗਏ ਆ ਗਏ ਐ, ਬਹੁਤ ਗਰਮੀ ਹੈ ਯਾਰ ਬਾਹਰ ਇੰਨੀ ਗਰਮੀ ਹੈ ਨਾ। ਪੁੱਛੋ ਕੁਝ ਨਾ ਦਿਮਾਗ ਹਮ, ਘੁੰਮ ਜਾਂਦਾ।
ਖਰਾਬ ਹੋ ਜਾਂਦਾ ਨੂੰ ਲੰਦਾ ਲੱਗਿਆ
ਖਰਾਬ ਨਹੀਂ ਤਾਂ ਘੁੰਮ ਜਾਂਦਾ ਯਾਰ। ਆ ਨਹੀਂ ਆ ਚਾ ਤਾਰ ਲਾਉਣ ਲੱਗਾ ਤਾਂ ਲਾ ਹੀ ਟੀਵੀ ਤਾਰ ਲਾ ਕੇ ਤੇ ਟੀਵੀ ਨਹੀਂ ਲੱਗਾ ਲਾਉਣ।
ਟੀਵੀ ਲਾਉਣ ਲੱਗੇ ਹੋ? ਗਣੇ।
ਆਹੋ।
ਲਾਓ ਲਾਓ। ਹੁਣ ਆਈ ਹੋ ਗਈ ਆਪਣੀ ਭੂਈ। ਆ ਗਈ ਭੂਈ ਭੂਈ ਚੱਲੀ ਵੀ ਆ।
ਮੰਮੀ ਤਵਾ
ਹੁਣੇ ਭੂਈ ਆਈ ਹੁਣ ਚੱਲੀ ਆ।
ਮੈਂ ਏਦਾਂ ਆਈ ਹਾਂ ਤੇ ਏਦਾਂ ਚੱਲੀ ਆ।
ਆਹੋ।
ਕੋਈ ਆ ਗਿਆ ਸੀ ਸੂਟ ਲੈਣ। ਮੰਮਾ ਕਿੱਦਾਂ?
ਵਧੀਆ ਹੁਣ ਗਏ ਆ ਕੋਈ ਕੱਪੜੇ ਲੈਣ ਆਏ ਸੀਗੇ ਉਹ ਤੇ ਅਗਲੇ ਹੋਣ ਲੱਗੀ ਆ ਰੋਟੀ ਬਣਾ।
ਚਕਲਾ ਵੇਲਣਾ ਨੀ ਲੱਭਦਾ ਪਿਆ ਸਾਡਾ।
ਨਹੀਂ ਚਕਲਾ ਵੇਲਣਾ ਹੈਗਾ ਯਾਰ ਤਵਾ ਮੈਂ ਕਿੱਥੇ ਰੱਖਦਾ? ਤਵਾ ਤੋਂ।
ਤਵਾ ਆਉਣਾ ਟਿਕ ਤੇ ਪਿਆ ਆ ਸਬਜ਼ੀ ਬਣ
ਚਲੋ ਠੀਕ ਆ ਭਾਬੀ ਜੀ ਮੈਂ ਕਰ ਆਵਾਂ ਮਾੜਾ ਜਿਹਾ।
ਓਕੇ ਜਾਊਂਗੀ ਮਿਲ ਕੇ
ਗਈ ਆ
ਹਾਂ ਮੈਂ ਮਿਲ ਕੇ ਜਾਊਂ ਅੱਗੇ ਜਾਊਂ ਤੇ ਬੱਲੂ
ਠੀਕ ਆ ਫਿਰ
ਓਕੇ ਓਕੇ।
ਤਾਂ ਮੱਤ ਵੱਜ ਗਈ ਅੱਜ?
ਵਧੀਆ। ਪੁੱਛੋ ਨਾ।
ਲੈ ਗਏ ਸੂਟ ਸਾਟ ਸਾਰੇ?
ਪਏ ਹਲੇ ਬਾਜ਼ਾਰ ਗਏ ਆ, ਕਹਿੰਦੇ ਮੁੜ ਕੇ ਆ ਕੇ ਲੈ ਕੇ ਜਾਵਾਂ
ਅੱਛਾ ਮਤਲਬ ਹਜੇ ਲੈ ਕੇ ਨਹੀਂ ਗਏ। ਦੇਖ ਕੇ ਸਾਰਾ ਹਿਸਾਬ ਸੂਬ ਕਰ ਗਏ। ਚਲੋ ਰੋਟੀ ਖਾਈਏ ਹੁਣ। ਹਰਮਨ ਬਾਜ਼ਾਰ ਗਿਆ।
ਮੈਂ ਕਿਹਾ ਸੀ ਜਲਦੀ ਕੰਮ ਨਿਬੜ ਜਾਣਾ ਆ।
ਆਹੋ ਉਹ ਪਤਾ ਕੀ ਫਿਰ ਹੁਣ ਜਦੋਂ ਆਏ ਆ ਉਹ ਤੀਵੀਆਂ ਦੋਨੋਂ ਜਣੇ ਆਏ ਤੇ ਫਿਰ ਟਾਈਮ ਤਾਂ ਲੱਗਣਾ ਹੀ ਆ ਨਾ ਗੱਲਾਂ ਬਾਤਾਂ ਕਰਨ ਨੂੰ ਫਿਰ ਸਾਰਾ ਹਿਸਾਬ ਕਿਤਾਬ ਕਰਨ ਨੂੰ। ਤੇ ਮੋਟੀ ਕੀ ਲੈ ਕੇ ਆਈ?
ਯਾਰ ਕੰਜੀ ਵਾਲਾ
ਹੈਂ ਸ਼ਨੀ ਵਾਲਾ ਜੱਗ ਹਰਮਨ।
ਉਹ ਆਇਆ ਹੂੰ ਠੰਡਾ ਸੀ ਕੋਈ ਠੰਡਾ ਸੀ?
ਨਹੀਂ ਲੈਣਾ? ਓਕੇ ਉਹ ਆ ਗਿਆ। ਹਾਂ ਬਈ।
ਅੰਦਰ ਲਿਆਂਦੀ ਹੈ।
ਹੈ?
ਅੰਦਰ ਪਈ ਹੈ।
ਕੀ?
ਲੱਸੀ।
ਅੱਛਾ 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 ਅੱਛਾ, ਚਲੋ ਚਲੋ ਪਾਓ ਰੋਟੀ ਪਾਣੀ ਖਾਈਏ। ਤੁਸੀਂ ਮੰਮਾ ਕਿੱਦਾਂ ਸਾਰਾ ਕੁਝ ਢੱਕ ਢੁੱਕ ਕੇ ਮੂੰਹ ਜਾਂਦੇ? ਗਰਮੀ ਤਾਂ ਹੈਗੀ ਐ ਇਹ ਚ ਕੋਈ ਸ਼ੱਕ ਨਹੀਂ ਹੈਗਾ। ਹਾਂ ਮੋਟੀ ਕਿੱਦਾਂ ਫੇ
ਚਲੋ ਕੁਰਸੀ ਲੈ ਕੇ ਆ ਗਈ ਸੀ ਦਾਦੀ ਲਈ ਇੱਕ।
ਚਲੋ ਲਿਆਓ ਕੁਰਸੀ ਕਰਸੀ ਫਿਰ। ਲਓ ਜੀ ਅੱਜ ਆਲੂ ਗੋਭੀ।
ਨਾਲ ਲੱਸੀ ਨਾਲ ਸਕੰਜਵੇ ਪੀ ਸਕਦਾ ਜਿਹਨੇ ਪੀਣੀ।
ਨਹੀਂ ਮੈਂ ਤਾਂ ਸ਼ਿਕੰਜਵੀ ਲਈ ਆ। ਤੁਸੀਂ ਪੀਣੀ ਲੱਸੀ ਮੈਂ ਤੇ ਹਰਮਨ ਨੇ ਪੀਣੀ ਸ਼ਿਕੰਜਵੀ।
ਬੱਲੂ ਨੇ ਪੀਣਾ ਪਾਣੀ ਬੱਲੂ ਪਾਣੀ ਪੀਣਾ ਕਿ ਲੱਸੀ? ਪਰ ਲੱਸੀ ਪੀ ਲੈ। ਮਿੱਟੀ ਆ ਲੱਸੀ ਤੋਂ ਆ ਗਿਆ ਇਹਦੀ ਬਾਂਹ ਦੁਖਦੀ ਅੱਜ ਮੂਡ ਖਰਾਬ ਹੋਇਆ ਇਹਦਾ
ਮੈਂ ਕਿਹਾ ਪਤਾ ਨਹੀਂ ਰੋਟੀ ਨਹੀਂ ਸਵਾਦ ਲੱਗੀ। ਗੋਭੀ ਦਾ ਫੇਵਰਟ ਹੈ ਦੀ ਫਿਰ ਵੀ।
ਅੱਜ ਅਸੀਂ ਬੜੇ ਚਿਰ ਬਾਅਦ ਗੋਭੀ ਬਣਾਈ ਆ।
ਹਾਂ ਬਾਂਹ ਦੁਖਦੀ ਆ?
ਹਾਂ ਕਿਤੇ ਸੌਂ ਗਈ ਇੱਧਰ ਨੂੰ ਉਹ ਪਾਸਾ ਥੱਕ ਗਿਆ।
ਹਾਂ ਕੋਈ ਨਹੀਂ ਉਹ ਮਿਲਾ ਲਈ ਦਾਦੀ ਕੋ।
ਆ ਗਏ।
ਫੇਰ ਦਾ ਮਤਲਬ ਨਹੀਂ
ਕੋਈ ਦੋ ਦੋ ਵਾਰ ਆ ਗਏ ਅੱਜ।
ਇਹਦਾ ਮਤਲਬ ਕੀ ਹੋਣਾ ਨਹੀਂ
ਆਓ ਯਾਰ ਆਓ।
ਹੁਣ ਤੁਸੀਂ ਤੁਸੀਂ ਕਿੱਦਾਂ ਆਉਣਾ ਆ?
ਸਤਿ ਸ਼੍ਰੀ ਅਕਾਲ ਭਾਜੀ
ਓ ਮਾਈ ਗॉड
ਕਹਿੰਦੀ ਓ ਮਾਈ ਗॉड
ਮੈਰੀਕਲ
ਕਰਿਸ਼ਮਾ।
ਫੁੱਫੜ ਜੀ ਵੀ ਆ ਗਏ ਬੁਲਾ ਕੇ।
ਛੇ ਵੱਜ ਗਏ ਆ ਤੇ ਮੰਮਾ ਫੋਨ ਦੇਖਦੇ ਪਏ ਆ ਦਾਦੀ ਕੱਟਦੇ ਪਏ ਆ ਆਲੂ। ਕੀ ਬਣਾਉਣਾ ਮੰਮਾ ਫਿਰ ਹੁਣ?
ਆਲੂ ਫਿੰਗਰ।
ਤੇ ਮੈਨੂੰ ਭੁੱਖ ਲੱਗੀ ਇਸ ਕਰਕੇ ਮੈਂ ਖਾਣ ਲੱਗੀ।
ਆਓ ਹੁਣ ਚਾਹ ਪੀ ਕੇ ਆਏ।
ਲੈਣੇ?
ਨਹੀਂ।
ਮੰਮੀ ਹੁਣ ਚਾਹ ਪੀ ਕੇ ਹਟੇ ਆ ਭੂਈ ਹੋਣੀ ਗ- ਚਲ ਗਏ ਆ। ਤੇ ਕਿੱਦਾਂ ਮੰਮੀ ਪਰਸੋਂ ਜਾਣਾ ਫਿਰ? ਚੱਲਾਂਗੇ। ਨਹੀਂ ਮੈਂ ਨਹੀਂ ਰੱਖਣੇ ਆਲੂ ਸਾਡੀ ਮੰਮੀ ਕੱਟਦੇ ਪਏ। ਹਨਾ ਦਾਦੀ?
ਮੈਂ ਕਿਹਾ ਮੈਨੂੰ ਨੀ ਕੱਟਣੇ ਆਉਂਦੇ। ਏਦਾਂ ਕੱਟਣੇ ਆ ਇਹ।
ਆ- ਆਲੂ ਫਿੰਗਰ ਤਾਂ ਉੱਦਾਂ ਦੇ ਹੁੰਦੇ ਆ ਨਾ ਮਤਲਬ ਸਟ੍ਰੇਟ ਥੋੜੀ ਨਾ ਹੁੰਦੇ ਆ ਉਹ ਹਨਾ?
ਨਹੀਂ ਨਹੀਂ।
ਦਾਦੀ ਤਾਂ ਫਰੈਂਚ ਫਰਾਈਜ਼ ਵਾਂਗੂ ਕੱਟਦੇ ਪਏ।
ਏਦਾਂ ਮੋਟੇ ਕੱਟਣੇ ਆ।
ਮੋਟੇ ਮੋਟੇ ਕੱਟਣੇ ਆ।
ਆਹੋ। ਉਦਾਂ ਵੀ 27 ਅੱਠ ਆਲੂ ਆ ਵਧੀਆ ਬਣਦੇ ਆ। ਇਹ ਪਤਾ ਏਦਾਂ ਕੱਟ- ਜਿਹੜੇ ਆਲੂ ਜਿਹੜੀ ਏਦਾਂ ਕੱਟੀ ਦੇ ਆ ਨਾ ਜਿਨ੍ਹਾਂ ਦੇ ਚੀਜ਼ ਆਹ ਬਣਦਾ ਆ ਆਲੂ ਫਿੰਗਰ ਇਹ ਏਦਾਂ ਕੱਟੀ ਦੇ ਆ ਦੋਨਾਂ ਸਾਈਡਾਂ ਤੋਂ ਏਦਾਂ ਪਲੇਨ ਕਰ ਲੈਣਾ ਠੀਕ ਆ?
ਚਲੋ ਠੀਕ ਆ ਫਿਰ ਕੱਟ ਲਓ। ਹਾਂ। ਹਾਂ।
ਉਹਨੂੰ ਏਦਾਂ ਸੈਂਟਰ 'ਚ ਏਦਾਂ ਕੱਟਣਾ ਓਕੇ? ਕੱਟ ਕੇ ਫਿਰ ਇਹਨੂੰ ਏਦਾਂ ਏਦਾਂ।
ਥੋੜੇ ਮੋਟੇ ਮੋਟੇ ਕੱਟੋ ਤੇ ਮੋਟੇ ਮੋਟੇ ਹੀ ਆ ਹਾਂ।
ਉਹ ਠੀਕ ਆ ਫਿਰ ਹੋ ਵੀ ਜਾਣਾ ਕੱਚੇ ਨਾ ਨਾ ਰਹਿ ਜਾਣ ਵਿੱਚੋਂ ਆ ਦੇ।
ਹੂੰ।
ਇਹ ਏਦਾਂ ਕੱਟੀ ਦੇ ਲੰਬੇ ਲੰਬੇ।
ਚਲੋ ਠੀਕ ਆ ਫਿਰ ਕੱਟ ਲਓ ਹਨਾ?
ਹਾਂ।
ਫਿਰ ਦਿਖਾਨੇ ਜਦੋਂ ਬਣਾਉਣ ਲੱਗਾਂਗੇ।
ਮੈਂ ਇਹਨੂੰ ਧੋ ਕੇ ਨਾ
ਇਹ ਆ ਗਈ ਆ?
ਮੇਦਾ ਤੇ ਅਰਾਰੋਟ
ਮੈਦਾ ਤੇ ਅਰਾਰੋਟ।
ਮੇਰਾ ਆਰਾਰੋਟ ਆਰਾਰੋਟ
ਆ ਅਰਾਰੋਟ।
ਅਰਾਰੋਟ ਹੈਗਾ ਆ ਕਿਤੇ ਬਟ ਲੱਗ ਯੈਸ ਜਿਹਦੇ ਚ ਕੁੜੀ ਮੰਗੇ ਤਾਂ ਬਣਾਈਏ।
ਲੱਗਿਆ ਮੈਂ ਬਣਾਉਣ ਫਿਰ। ਆ ਤੇਲ। ਤੇ ਇੱਦਾਂ ਹੀ ਪਾ ਲੈਣੇ ਆ ਇਹ ਤੇਲ ਜਾਂ ਕਿ ਕੁਛ ਬਾਹਰ ਬਾਹਰ ਵੀ?
ਨਹੀਂ ਨਹੀਂ। ਕਿੱਦਾਂ?
ਮੈਂ ਬਾਹਰ ਵੀ ਕੋਈ ਕੋਟ ਕੂਟ ਕਰਨਾ ਆ।
ਹਾਂ ਹਾਂ ਕੋਟਿੰਗ ਕਰਾਂਗੇ ਜੀ।
ਮੈਂ ਜਾਣਾ ਹੁਣ ਦੁਕਾਨ ਤੇ ਹੋਰ ਲੱਗੇ ਬਣਾਉਣ।
ਦੁਕਾਨ ਤੇ ਚੱਲੇ ਹੋ? ਪਾਪਾ ਚਲੇ ਦੁੱਧ ਲੈਣ।
ਡੋਲੂ ਦਿਓ।
ਪਾਪਾ?
ਹਾਂ ਦੁੱਧ ਲਿਆ ਦਵਾਂ।
ਪਾਪਾ।
ਹਾਂ ਪੁੱਤ।
ਪਾਪਾ ਜਦੋਂ ਆਪਾਂ ਵਿਆਹ ਤੇ ਜਾਂਦੇ ਆ ਪਕੌੜੇ ਦੇ ਨਾਲ ਹੋਰ ਕੀ ਹੁੰਦਾ ਆ?
ਹਾਂ। ਪਕੌੜਿਆਂ ਦੇ ਨਾਲ ਹੋਰ ਕੀ ਹੁੰਦਾ ਆ?
ਚਟਨੀ ਹੁੰਦੀ ਆ।
ਚਟਣੀ ਹੁੰਦੀ ਆ। ਚਟਣੀ ਹੁੰਦੀ ਚਾਹ ਹੁੰਦੀ ਆ।
ਹੋਰ ਕੀ ਕੁਝ ਹੋਰ ਵੀ ਤਾਂ ਪਾਪਾ ਹੁੰਦਾ ਆ।
ਨਹੀਂ ਸਰਦੀਆਂ 'ਚ ਜਦੋਂ ਆਪਾਂ ਜਾਈਦਾ ਉਦੋਂ ਨਹੀਂ ਹੁੰਦਾ।
ਨਹੀਂ ਕਾਲਾ ਕਾਲਾ ਕੁਝ ਤਾਂ ਪਾਪਾ ਹੁੰਦਾ ਆ।
ਕਾਲਾ ਕਾਲਾ? ਆਪਾਂ ਕਾਲਾ ਕਾਲਾ ਕੁਝ ਨਹੀਂ ਖਾਣਾ ਆਪਣੇ ਮੇਦਾ ਮੁੱਦਾ ਖਰਾਬ ਹੁੰਦਾ ਕਾਲਾ।
ਮੰਮਾ ਹੁੰਦਾ ਆ ਨਾ ਕੁਝ ਚਟਨੀ ਹੁੰਦੀ ਹੈ ਨਾਲ ਕੁਝ ਹੋਰ ਵੀ ਹੁੰਦਾ ਹੈ ਨਾ ਪੀਣ ਵਾਸਤੇ। ਕੀ ਹੁੰਦਾ ਮੰਮਾ? ਆ ਪਾਪਾ ਕੋਕ ਲੈ ਕੇ ਆਉਣੇ।
ਰਾਤੀ ਲੈ ਕੇ ਆਉਂਗਾ ਆਉਣ ਲੱਗੇ।
ਲੈ ਪੈ ਕੇ ਹੁਣ ਗਾਣੇ ਤੇ ਹੁਣੇ ਬਣ ਗਏ ਤਾਂ।
ਹੁਣ ਥੋੜੋ ਖਾਣੇ ਆ। ਸਾਰੇ ਜਣੇ ਬਹਿ ਖਾਵਾਂਗੇ।
ਇਹ ਤਾਂ ਖਾਣੇ ਆ ਲੱਗੀ ਆ ਮੈਂ ਬਣਾਉਣ।
ਨਹੀਂ ਮੈਂ ਤਾਂ ਖਾਣੇ ਆ।
ਬਣਾਓ ਨਾ ਇਹ ਬਣਾਉਣ ਨੂੰ ਟਾਈਮ ਲੱਗ ਜਾਣਾ ਸਾਰੇ ਬਣਾ ਲਓ ਵੇ ਫੋਨ ਕਰੀ ਸਾਰੇ ਜਣੇ ਆ ਜਾਓ ਘਰੇ ਇਕੱਠੇ ਖਾਵਾਂਗੇ।
ਲੱਪਾ
ਜਦੋਂ ਬਣ ਗਏ ਫੋਨ ਕਰ ਦੀਂ।
ਨਹੀਂ ਨਹੀਂ ਯਾਰ ਮੇਰੇ ਲਈ ਮੈਨੂੰ ਦੁੱਧ ਲੈ ਕੇ ਆਣਾ ਨਾ ਇਹ ਛੜੀ ਕੋਕ ਲਿਆ ਦੋ।
ਉਹ ਮੇਰੀ ਗੱਲ ਮੇਰੀ ਓਏ ਇੱਧਰ ਥੋੜਾ ਜਾਣਾ ਉੱਧਰ ਜਾਣਾ ਮੇਰੀ ਗੱਲ ਸੁਣ। ਜਦੋਂ ਬਣ ਗਏ ਫੋਨ ਕਰੀਂ ਮੈਂ ਕੋਕ ਲੈ ਕੇ ਆਜੂ ਘਰ। ਠੀਕ ਆ?
ਠੀਕ ਆ।
ਵੱਡੀ ਬੋਤਲ ਲੈ ਕੇ ਆਉਂਗਾ।
ਕੱਲ੍ਹ ਵਾਲੀ ਕੋਕ ਪਈ ਆ ਉਹਨੇ ਚਿਰ ਉਹਨਾਂ ਖਾ
ਪਾਪਾ ਉੱਦਾਂ ਹੀ ਕਹਿੰਦੇ ਆ ਲੈ ਆਣ ਪਾਪਾ। ਪਈ ਹੋਣੀ ਤੇਰੀ ਉੱਥੇ।
ਥੋੜੀ
ਪਈ ਆ।
ਮੈਂ ਬਾਥਰੂਮ ਜਾ
ਤੇ ਆ ਹੁਣ ਇਹਦੇ ਉੱਤੇ ਲਾਤੀ ਆਹ ਮਿਰਚਾਂ ਮਿਰਚਾਂ।
ਇਹ ਹਾਂ ਲਾਲ ਮਿਰਚ ਵੀ ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ।
ਥੋੜੀ ਜਿਹੀ ਕਾਲੀ ਮਿਰਚ। ਮੈਂ ਤਾਂ ਗੋਭੀ ਖਾਧੀ ਨਹੀਂ ਮੈਂ ਗੋਭੀ ਵਾਲੀ ਰੋਟੀ ਖਾ ਲਈ ਸੀਗੀ ਹਨਾ?
ਹਮ।
ਮੈਂ ਗੋਭੀ ਖਾਂਦੀ ਨਹੀਂ ਜਵੈਣ?
ਤੇ ਪਾਉਂਗੀ ਥੋੜੀ ਜਿਹੀ ਜਵੈਣ ਮਿਰਚ ਹੂੰ ਹੁੰਦੀ ਆ ਹੂੰ ਜਵੈਣ ਕੋਈ ਨਹੀਂ ਜਵੈਣ ਪਾਵਾਂਗੇ।
ਆਹੋ ਜਵੈਣ ਹੁੰਦੀ ਵਿੱਚ ਉਹਦੇ ਮੈਨੂੰ ਲੱਗਾ ਜੀਰਾ ਹੁੰਦਾ ਆ। ਤੇਲ ਗਰਮ ਆ ਯਾਰ। ਹੂੰ।
ਇਹਦੇ ਵਿੱਚ ਆਲਾ ਰੋਟੀ ਪਾਉਣਾ ਆ।
ਆਲਾ ਲੋਟ ਨਹੀਂ ਬਣਾ ਆਲਾ ਲੋਟ।
ਫੂਡ ਕਲਰ ਵੀ ਪਾਉਣਾ ਮਾੜਾ ਜਿਹਾ
ਫਿਰ ਇਹਨੂੰ ਮਿਕਸ ਕਰਨਾ। ਫੂਡ ਕਲਰ orange ਕਲਰ ਦਾ ਹੋਣਾ।
ਹੂੰ ਕੜਾਈ ਨੂੰ ਹੱਥ ਹੁੱਥ ਨਾ ਲਵਾ ਲਈ ਭੈਣਾ ਤੂੰ।
ਹਾਂ ਕੜਾਈ 'ਚ ਭਰਿਆ ਨਹੀਂ ਲਵਾਂਦੀ ਭਰਾਵਾ।
ਹੋਰ ਮੁੜ ਕੇ ਰੋਂਦੀ ਫਿਰੂੰਗੀ।
ਆਹੋ ਜਾਣਾ ਵੀ ਕੈਂਸਲ ਕਰਨਾ ਪੈਣਾ ਸਾਨੂੰ।
ਹੂੰ
ਓ ਮਾਈ ਗॉड ਇਹ ਕੀ ਹੋ ਗਿਆ? ਸਾਰਾ ਮ- ਮੰਮੀ ਜੀ ਹ- ਹੱਥ ਹੱਥ orange ਕਰਾਣੇ ਆ।
ਥੋੜਾ ਹੀ ਆ ਕਲਰ ਥੋੜਾ ਆ ਹਾਏ ਓਹੋ ਉਹ ਪਤਾ ਖੋਲਣ ਲੱਗੀ ਤੇ ਡ- ਡੱਬੀ ਉਲਟ ਗਈ।
ਉਹ ਡਿੱਗ ਗਿਆ ਸਾਰਾ ਹੀ। ਦੇਖੋ ਬਈ ਹੱਥ ਦੇਖੋ ਭਰਾਵਾ।
ਹਾਏ ਹਾਏ ਹੈ ਨਹੀਂ ਖਤਮ ਹੋ ਗਿਆ ਇਹ ਮੰਗਾਣਾ ਪੈਣਾ
ਹੈ ਨਹੀਂ ਹੋਰ ਵਿੱਚ ਇਹਦੇ? ਥੋੜਾ ਜਿਹਾ ਹੋਊ ਯਾਰ। ਦਾਦੀ ਜਿਹੜਾ ਖੋਲਿਆ ਨਹੀਂ ਸੀਗਾ orange ਵਾਲਾ ਮੰਮਾ ਨੂੰ ਤੜੇ ਗਿਆ। ਹੱਥਾਂ 'ਚ ਡਿੱਗ ਗਿਆ orange ਕਲਰ ਫੂਡ ਕਲਰ ਹੁਣ ਘੱਟ ਬਹਿ ਗਿਆ। ਮੰਗਾਣਾ ਪੈਣਾ।
ਮੰਗਾਈਏ
ਮੰਗਾਣਾ ਹੀ ਪੈਣਾ।
ਮੰਮੀ ਤੁਹਾਨੂੰ ਜਾ ਕੇ ਲਿਆਣਾ ਪੈਣਾ ਆ। ਜਾਂ ਮੇਰੇ ਬਟੂਏ ਚੋਂ ਪੈਸੇ ਲੈ ਕੇ ਆ
ਚੱਲ ਦਾਦੀ। ਖਾਣ ਵਾਸਤੇ ਦਾਦੀ ਚੱਲੇ? ਦਾਦੀ ਚੱਲੀ ਲਿਆਉਣ ਵਾਸਤੇ ਫੂਡ ਕਲਰ ਤੇ ਆਹ ਜਿੰਨੇ ਕੁ ਹੁਣ ਬਣਦੇ ਆ ਫਿਰ ਆਪਾਂ ਦਿਖਾਣੇ ਆ ਹਨਾ?
ਹੂੰ ਆਹ ਹੂੰ ਆਹ ਦੇਖੋ।
ਵਾਓ।
ਤੇਜ਼ ਕਰ ਦਵਾਂ ਗੈਸ।
ਹੁਣ ਆਹ ਬਣ ਜਾਣ ਹੁਣ ਬਣ ਗਿਆ ਬਣ ਗਿਆ?
ਨਹੀਂ ਇੱਕ ਮਿੰਟ ਪਹਿਲਾਂ ਟੇਸਟ ਕਰਕੇ ਦੇਖਣਾ।
ਅੱਛਾ ਚਲ ਦਿਖਾਓ। ਮੈਨੂੰ ਲੱਗਾ ਬਣ ਗਿਆ।
ਇੱਥੇ ਰੱਖ। ਹਾਲੇ ਹੋਏ ਨਹੀਂ ਗਏ ਹਨਾ ਹੈ
ਕਹਿੰਦੇ ਇਦਾਂ ਨਹੀਂ ਲੱਗਦੇ ਪਏ ਆ। ਮੈਂ ਕਿਹਾ ਇੱਦਾਂ ਲੱਗਦੇ ਪਏ ਆ। ਇੱਕ ਵਾਰ ਹਲੇ ਕਰ ਲਓ ਹੋਰ ਹੈ ਨਾ ਚੰਗੀ ਤਰ੍ਹਾਂ।
ਹੂੰ
ਦੁੱਧ ਲੈ ਆਇਆ।
ਪਾਪਾ ਲਿਆ ਦੋ ਮੇਰੇ ਕੋਲ ਫੜ ਹੋਣਾ। ਤੇ ਆਹ ਇੱਧਰ ਬਣਨ ਡੇ ਆ ਫਰੈਂਚ ਫਰਾਈਜ਼ ਫਰੈਂਚ ਫਰਾਈ
ਇਹ
ਹਾਂਜੀ।
ਆਹ।
ਦੇਖਿਆ ਨੀ ਯਾਰ ਵੇਲਾ ਦੁੱਧ।
ਦਾਦੀ ਪਤਾ ਕਿੱਥੇ ਗਏ ਹੋਏ ਓਏ ਮੈਂ ਕੋਲ ਰੱਖ ਹੋਣਾ।
ਹਾਂ।
ਦਾਦੀ ਆ ਗਏ? ਹਰਮਨ ਆਇਆ। ਹਰਮਨ ਗੈਸ ਕਰੋ ਅੱਜ ਕੀ ਬਣਾਉਣਾ। ਫਰੈਂਚ ਫਰਾਈ
ਮਾਰੀ ਹੈਲਦੀ ਹੈ ਜੀ ਬੋਤਲ
ਆਹ ਮੰਮੀ ਦੇ ਉੱਤੇ ਫੂਡ ਕਲਰ ਡਿੱਗ ਗਿਆ ਹੱਥ ਤੇ। ਉਹ ਹੁਣ ਹੋਰ ਲੈਣ ਗਏ ਆ।
Hello friends this is my new power bank.
ਥੋੜਾ ਹੀ ਸੀਗਾ
ਹੜਾ।
ਲੈ।
ਕੀ ਹਾਲ ਹੈ?
ਮੈਂ ਕਿਹਾ ਹੜੇ ਨੂੰ ਗੰਦਾ ਜਿਹਾ ਪਾਵਰ ਬੈਂਕ ਆਇਆ।
ਪਰਾਂ ਹੋਰ ਦੇਣਾ ਮੈਂ ਇਹਨੂੰ ਨੀ ਦੇਣਾ ਹੁਣ ਪਾਪਾ ਗੰਦਾ ਗਿਆ ਪਾਵਰ ਬੈਂਕ ਦੇਣਾ ਚਾਰਜ ਕਰਨ ਨੂੰ।
ਬਾਬਾ ਸਾਰੇ ਪੁਰਜੇ ਦਿੰਦੇ ਆ।
ਕੋਈ ਨਹੀਂ ਕੋਈ ਨਹੀਂ ਆ ਲੈ ਜਾਣਾ ਮੈਂ
ਨਾ ਦਈ ਮੈਂ ਨਵਾਂ ਲੈ ਲੈਣਾ ਮੇਰੇ ਪਾਪਾ ਹਲੇ ਹੈਗੇ ਆ। ਸੁਣ ਗਿਆ?
ਜਾਣਾ।
ਹਾਂ ਤੇ ਫਿਰ ਤੂੰ ਕਦੋਂ ਕਹਿਣਾ ਵੀ ਆ ਏਦਾਂ? ਕਿ ਹੁਣੇ ਕਹਿ ਕੇ ਹਟਿਆ ਕਹਿੰਦਾ ਮੰਮੀ ਅੱਜ ਹੀ ਵਿਹਲੀ ਹੋਈ ਹੈ ਤੇ ਕੰਮ ਨਾ ਕ- ਮੰਮੀ ਨੂੰ ਲੰਮੇ ਨਾ ਬੈਣ ਦਈਓ।
ਠੀਕ ਆ। ਆਹੋ ਤੂੰ ਲੰਮੇ ਨਾ ਪੈਣ ਦੀ ਮੰਮੀ ਨੂੰ।
ਤੇ ਮੈਂ ਮੰਮੀ ਨੂੰ ਨਹੀਂ ਕਿਹਾ ਬਣਾਉਣਾ ਸੀ ਮੰਮੀ ਆਪੇ ਬਣਾਉਣ ਲੱਗੀ ਆ ਆ ਬਣ ਗਏ ਸਾਡੇ ਫਰੈਂਚ ਫਰਾਈਜ਼ ਕਿੱਦਾਂ ਲੱਗਦੇ ਪਏ ਆ ਕਮੈਂਟਾਂ ਜ਼ਰੂਰ ਦੱਸੋ। ਮੰਮਾ ਖਾਈਏ ਫੇਰ ਹੁਣ?
ਉਹ ਪਾਓ
ਖਾ ਲਈਏ? ਭੁੱਖ ਲੱਗੀ ਹੋਈ ਇੱਧਰ ਕੌਣ ਆਇਆ? ਦਾਦੀ ਆਈ ਹੋਣੀ। ਲੈ ਕੌਣ ਆਇਆ? ਕੌਣ ਆਇਆ? ਦਾਦੀ ਆਈ ਦਾਦੀ ਆਈ।
ਇਹ ਲੈ ਦੇ ਦਾਦੀ ਨੇ ਪੈਸੇ ਫੜਾਤੇ।
ਮੈਂ ਕਿਹਾ ਲੱਡੂ ਦੇ ਜਾਣਗੇ
ਲੱਡੂ।
ਪ੍ਰਿਆ ਅੱਜ ਗਈ ਆ ਹੁਣ।
ਆ ਗਏ ਆਪਣੇ ਫ੍ਰੈਂਚ ਫਰਾਈਜ਼ ਓਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਸੀਂ ਦੇਖ ਰਹੇ ਹੋ ਆਪਣਾ H R sorry HP NANDRA vlogs ਲੇਖਾ ਪੈ ਗਿਆ
ਤੇ ਆ ਗਏ ਫ੍ਰੈਂਚ ਫਰਾਈਜ਼ ਮਮਾ ਲੈ ਲਓ ਇੱਕ ਬਾਈਟ ਟੇਸਟ ਕਰ ਲਓ। ਮੈਂ ਤਾਂ ਲਿਆ ਆਪ ਨਹੀਂ ਟੇਸਟ ਕਿਤੇ। ਯਾਰ ਘਰ ਵਸਿਆ ਨੇ ਕਹਿੰਦੇ ਚੋਰ ਵਿਹਲੇ ਪੈ ਜਾਂਦੇ ਹੁੰਦੇ ਹਾਂ
ਟੇਸਟ ਕਰ
ਬਹੁਤ ਸਵਾਦ ਮੰਮੀ
ਹਨਾ ਮੰਮੀ?
ਹੂੰ ਕਾ ਧੋ ਲਿਆ ਹੂੰ ਸਵਾਦ ਬਣਿਆ ਨਾ।
ਅਰੇ ਠੰਡਾ। ਥੋੜਾ ਠੰਡਾ ਹੋਵੇ।
ਬਹੁਤ ਸਵਾਦ ਆ ਯਾਰ
ਪਾਸ ਹੋ ਗਏ ਆਪਾਂ ਤਾਂ। ਖਾਓ ਜਿੰਨੇ ਮਰਜ਼ੀ ਮੈਂ ਬਣਾਉਂਦੀ ਆ।
ਹੂੰ।
ਇੱਕ ਪੂਟ ਪਾਇਆ ਆ।
ਮੰਮਾ ਮੰਮਾ ਕੰਮ ਕਰ ਦੋ।
ਜਿੰਨੇ ਮਰਜ਼ੀ ਖਾਓ।
ਰਹਿਣ ਦੋ ਰਹਿਣ ਦੋ।
ਹਾਂ ਸਵਾਦ ਹੈ?
ਨਾਲ ਨਾਲ ਗ੍ਰੀਨ ਚਟਨੀ ਹੋਵੇ ਬਹੁਤ ਮਜ਼ਾ ਆਵੇ।
ਯਾਰ ਹੁਣ ਗ੍ਰੀਨ ਚਟਨੀ ਨਹੀਂ ਮਿਲੀ ਐ ਬਣਾਏ ਪਰ ਧਨੀਆ ਚਾਹੀਦਾ ਸੀਗਾ ਕਿਸੇ ਕੋ ਮਿਲ ਜੂਗੀ ਗ੍ਰੀਨ ਚਟਨੀ?
ਕਿ ਤੂੰ ਮਿਲਾ ਨਹੀਂ ਸਕਦੇ? ਕਿ ਤੂੰ ਮੰਮੀ ਮਿਲ ਜੂ ਗ੍ਰੀਨ ਚਟਨੀ?
ਬਿਹਾਰ ਘੁੰਮਣਾ ਪੈਣਾ।
ਜਾ ਲਿਆ ਯਾਰ।
ਬਿਹਾਰ
ਬਸ ਇੱਕ ਘੁੱਟ। ਹਾਂ ਬਹੁਤ ਹੈ ਇੰਨਾ ਫਿਰ ਤੋਂ।
ਆਹੋ ਥੋੜੀ ਉਹਨੂੰ ਦਿੰਨੀ ਆ
ਪਾਪਾ ਆ ਗਏ। ਪਾਪਾ ਮੈਂ ਕਹਿੰਦੀ ਇੰਨੇ ਸਵਾਦ ਬਣੇ ਆ ਨਾ। ਹੈ ਪਾਪਾ?
ਆ ਪੁਰਾਣੀ ਕੋਲ ਕਹਿੰਦੇ ਪਾਣੀ ਬਣ ਗਿਆ ਪੂਰੇ।
ਤੂੰ ਪਾਣੀ ਬੰਨਾ ਵਾ।
ਪਾਪਾ
ਹਾਂ
ਆ ਬੋਤਲ ਬਣਾ ਕੇ
ਟੇਸਟ ਕਰੋ ਆ ਚਿੱਲੀ ਸੌਸ ਹੈ ਦੂਜੀ ਨਾਰਮਲ ਆ। ਟੇਸਟ ਕਰੋ। ਪਾਪਾ ਬਹੁਤ ਜ਼ਿਆਦਾ ਸਵਾਦ ਬਣੇ ਆ।
ਸਵਾਦ ਤਾਂ ਬਹੁਤ ਬਣੀ।
ਸਵਾਦ ਆ।
ਹਨਾ ਬਾਜ਼ਾਰ ਵਾਲੇ ਹੀ ਹਨਾ ਇੱਕਦਮ।
ਹੂੰ
ਬਸ ਪਾਪਾ ਆ ਪਾਪਾ ਪਏ ਆ ਪਾਪਾ ਖਾਓ ਹੋਰ ਬਣਾਉਂਦੇ ਪਏ ਮੰਮੀ ਪਾਪਾ ਪਾਪਾ ਬਸ।
ਬੜੇ ਸਵਾਦ ਬਣੇ ਯਾਰ।
ਕੋਈ ਨਾ ਮੈਂ ਹੋਰ ਲੈ ਲੂੰਗੀ ਪਾਪਾ ਪਾਪਾ ਜਾਂ ਮੇਰੇ ਹੀ ਪਾਪਾ ਆ ਯਾਰ ਕੁਛ ਨਹੀਂ ਗੱਲ ਹੁੰਦੀ ਆ। ਆਹ ਹਰਮਨ ਖਾਂਦਾ ਤਾਂ ਮੈਨੂੰ ਦੁੱਖ ਲੱਗਦਾ।
ਪੁਰਾਣੀ ਦੇ ਖਾਓਗੇ
ਛੱਡੋ ਭਰਾ ਭਰੂ ਨੂੰ ਤਾਂ ਅੱਧੀ ਕੋਕ ਵੀ ਆ ਮੇਰੀ। ਹਾਂ ਪਾਪਾ ਇਹ ਦੇਖੋ ਕੀ ਦੇਖਦੇ ਪਏ ਆ। ਹੈ ਪਾਪਾ?
ਹੂੰ
ਰਿਮੋਰੋ।
ਹਾਂਜੀ ਕਿੱਦਾਂ ਦੇ ਲੱਗੇ?
ਰਿਮੋਰੋ ਬਲੌਗ
ਬਹੁਤ ਸਵਾਦ ਆ ਮੈਂ ਆਪਦਾ ਖਾਣੇ ਨਹੀਂ ਸੀ ਆਪਾਂ ਇਕੱਠਿਆਂ ਨੇ ਖਾਣੇ ਸੀਗੇ।
ਹਾਂ
ਪਰ ਮੈਂ ਦੁਕਾਨ ਵਧਾ ਕੇ ਨਹੀਂ ਆਇਆ ਮੈਨੂੰ ਪਲਕ ਦਾ ਫੋਨ ਆਇਆ ਕਹਿੰਦੀ ਬਣ ਗਏ ਆ ਆ ਜਾਓ ਘਰੇ। ਮੈਂ ਕਿਹਾ ਚੱਲ ਘਰੇ ਜਾ ਕੇ ਸਾਰੇ ਇਕੱਠੇ ਖਾਣੇ ਆ।
ਮੈਂ ਤੇ ਮੰਮੀ ਰਹਿ ਗਏ ਸੀ ਬਾਅਦ ਚੋਂ ਖਾਵਾਂਗੇ
ਉਹ ਤੁਸੀਂ ਅਜੇ ਬਣਾਉਂਦੇ ਪਏ ਫਿਰ ਮੈਂ ਅਜੇ ਦੁਕਾਨ ਤੇ ਜਾਣਾ ਇਸ ਕਰਕੇ ਫਿਰ ਮੈਨੂੰ ਇਕੱਲੇ ਨੂੰ ਖਾਣੇ ਪਏ ਬਹੁਤ ਸਵਾਦ ਬਣਿਆ।
ਕੋਈ ਨਹੀਂ ਕੋਈ ਨਹੀਂ ਫਿਰ ਕੀ ਹੋ ਗਿਆ? ਲਓ ਜੀ। ਦੇਖੋ। ਹਮ, ਹਾਂਜੀ।
ਬਹੁਤ ਜ਼ਿਆਦਾ ਸਵਾਦ ਨਜ਼ਾਰਾ ਆ ਗਿਆ।
ਸਵਾਦ ਆ? ਮਜ਼ਾ ਆਇਆ? ਹਾਂਜੀ ਓਕੇ।
ਬਹੁਤ ਸਵਾਦ ਸੀ ਮਜ਼ਾ
ਨਾਲ ਕੋਕ?
ਤੇ ਉਹ ਦੇ ਉਹ ਯਾਰ ਹਮ ਜਾ
ਥੰਬਸ ਅਪ
ਕੋਕ।
ਹਮ ਜਾ ਐਦਾਂ ਐਦਾਂ।
ਹਾਂ।
ਹਮ ਜਾ
ਇੱਧਰ ਉਹਨੇ ਕੀ ਕਹਿੰਦੀ ਪਾਵਰ ਬੈਂਕ ਕਿੱਧਰ ਆ ਗਈ? ਪਾਵਰ ਬੈਂਕ ਨੂੰ ਕਹਿੰਦੀ ਹਟ ਆ ਹੁਣ ਲੈ ਕੇ ਬੈਠੀ ਤੇ ਪਾਵਰ ਬੈਂਕ ਆ
ਮੈਂ ਫੋਨ ਜਾ
ਕਹਿੰਦੀ ਪਾਵਰ ਬੈਂਕ ਕਿੱਧਰ ਨਕੰਮਾ ਇਦਾਂ ਕੇ ਗਈ ਨਾ ਮੈਨੂੰ ਉਹਨੇ ਉਹਨੇ ਕਰਕੇ
ਚਲੋ ਥੋੜੇ ਜਿਹੇ ਬਣਾ ਲਈਏ ਮੈਂ ਤੇ ਮੰਮੀ ਆਪਣੇ ਲਈ ਬਸ ਫਿਰ ਫਿਰ ਖਾਂਦੇ ਆ।
ਆਹ
ਓਕੇ ਜੀ।
ਮੈਂ ਤੇ ਹਰਮਨ ਦੇ ਪਾਪਾ ਨੇ ਖਾ ਲਏ ਆ ਕਿੱਦਾਂ ਲੱਗੇ?
ਕੈ
ਤੇ ਹੁਣ ਵਾਹ, ਹੁਣ ਮੰਮੀ ਦਾਦੀ ਖਾਣ ਲੱਗੇ ਨੇ।
ਆ ਦੇਖੋ ਇੱਕ ਆ ਇਮਲੀ ਵਾਲੀ ਸੌਸ ਬਣਾਈ ਮੈਂ।
ਆ ਮੰਮਾ ਨੇ ਬਣਾਈ ਇਮਲੀ ਵਾਲੀ ਸੌਸ ਅਸੀਂ ਆਈ ਖਾਧੀ ਸੀਗੀ। ਤੇ ਹੁਣ ਇਹ ਦੋਨੋਂ ਜਣੇ ਖਾਣ ਲੱਗੀਆਂ ਆ। ਦੱਸੋ ਰਿਵਿਊ ਕਰੋ ਆਪਣੇ ਬਣਾਈ ਚੀਜ਼ ਲਈ। ਅਸੀਂ ਦੇਖਦੇ ਪਏ ਰਿਮੋਰ ਵਲੌਗਸ ਮੈਂ ਦੇਖਦੀ ਪਈ ਆ। ਇਹ ਧੋਖਾ ਦੇ ਦਿੱਤਾ ਪਬਜੀ ਖੇਲਣ ਲੱਗ ਪਿਆ।
ਹਰਮਨ ਉੱਠ ਕੇ ਉਹ ਲਿਫਾਫਾ ਚੱਕ ਉਹ ਦੇਖ।
ਗੰਦਾ। ਚਲ ਚੱਕੋ ਲਿਫਾਫਾ ਚੱਕੋ ਉਹ ਰੇ ਲਿਫਾਫਾ ਚੱਕੋ ਚੱਕੋ ਚਲੋ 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 ਬੱਚੇ ਚਲੋ ਕੰਮ ਕਰਦੇ ਹਾਂ ਪੁੱਤ।
ਉਹ ਦੇਖ ਲਿਫਾਫਾ ਚੱਕ ਕੇ ਪੌੜੀ 'ਚ ਫਸਾਇਆ
ਨਹੀਂ ਖਾ ਕੇ ਦੱਸੋ। ਹੈ?
ਚਟਨੀ ਕਰਨੀ
ਹੈ?
ਚਿੱਲੀ ਸੌਸ ਚਿੱਲੀ ਸੌਸ
ਚਲੋ। ਤੁਸੀਂ ਖਾ ਕੇ ਦੱਸੋ ਮੰਮੀ ਕਿੱਦਾਂ ਦੇ ਬਣੇ ਆ।
ਮੈਂ?
ਹਾਂਜੀ। ਦੱਸੋ ਕਿੱਦਾਂ ਦੇ ਆ?
ਬਹੁਤ ਸਵਾਦ ਆ ਮਜ਼ਾ ਆ ਗਿਆ
ਸਵਾਦ। ਚਲੋ ਖਾ ਲਓ ਫਿਰ। ਖਾ ਪੀ ਕੇ ਮਿਲਦੇ ਆ।
ਹੋ ਗਏ ਵਿਹਲੇ ਸਾਰੇ ਜਣੇ?
ਹੋਰ
ਅੱਜ ਰੋਟੀ ਰਾਟੀ ਖਾਣੀ ਕਿਸੇ ਨੇ?
ਨਾ।
ਰੋਟੀ ਕਿਹਨੇ ਖਾਣੀ? ਖਾ ਲਈ ਆ।
ਮੈਂ ਵੀ ਇਹੀ ਸੋਚਦਾ ਨਹੀਂ ਖਾਣੀ ਚਾਹੀਦੀ। ਹਾਂਜੀ ਅੱਜ ਕਿੱਦਾਂ ਦਾ ਲੱਗ ਰਿਹਾ ਜੀ? ਸਾਰੀ ਦਿਹਾੜੀ ਮਸ਼ੀਨ ਹੀ ਡਾਈ।
ਸੌਰੀ ਜਿਹੜੀ ਜੇ ਮਸ਼ੀਨ ਨਹੀਂ ਉਹਦੇ ਆਇਆ ਗਿਆ ਹੀ ਬਹੁਤ।
ਚਲੋ ਆਇਆ ਗਿਆ ਬੋਲ ਰਿਹਾ ਪਰ ਕੰਮ ਹੋ ਗਿਆ ਨਾ। ਤੇ
ਅੱਜ ਦੇ ਲਓ ਮੈਂ ਅੱਜ ਮੈਂ ਕੰਮ ਨਹੀਂ ਕੀਤਾ ਅੱਜ ਇਹਨਾਂ ਨੂੰ ਨਾ ਉਹ ਬਣਾ ਕੇ ਦਿੱਤੇ।
ਇੱਧਰ ਦੇਖੋ
ਇਹ ਕੀ ਬਣਾਇਆ ਸੀ? ਮੈਨੂੰ ਚੇਤਾ ਹੀ ਭੁੱਲ ਜਾਂਦਾ ਆਲੂ ਫਿੰਗਰ ਬਣਾ ਕੇ ਦਿੱਤੇ।
ਆਲੂ ਫਿੰਗਰ
ਇੰਨਾ ਕੁਝ ਬਣਾ ਕੇ ਤੇ ਭੁੱਲ ਗਿਆ
ਹੁਣ ਮੈਂ ਇਹਨੂੰ ਕਿਸੇ ਦਿਨ ਪਾਉ ਭਾਜੀ ਬਣਾ ਕੇ ਦੇਣੀ ਆ ਪਰਸੋਂ ਆਪਾਂ ਜਾਣਾ ਆ।
ਮੈਂ ਇੱਧਰ ਬਹਿਣਾ
ਸਾਰੀਆਂ ਚੀਜ਼ਾਂ ਮੈਂ ਬਣਾ ਕੇ ਦੇਣੀਆਂ ਇਹਨੂੰ ਲਾਂਭਾ ਹੀ ਆਣਾ ਕਿ ਤੁਸੀਂ ਕੁਛ ਨਹੀਂ ਬਣਾ ਕੇ ਦਿੰਦੇ ਮੈਂ ਸਾਰੀਆਂ ਮਨਚੂਰੀਅਨ ਸਭ ਸਬਜ਼ੀ ਸਾਰੀਆਂ ਚੀਜ਼ਾਂ ਬਣਾ ਕੇ ਦੇਣੀਆਂ ਇਹਨੂੰ ਹੁਣ
ਹਾਂ। ਚਲੋ।
ਹੁਣ ਆਪਾਂ ਕਰਦੇ ਹਾਂ ਵਲੌਗ the and
ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਚਲੋ ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ 'ਚ। ਇਹ ਚੱਪਲ ਪਰੇ ਕਰ ਲਾ ਕੁੜੀਏ ਪੰਜੇ ਥੱਲੇ ਵੜ ਜਾਣੀ ਆ।
bye.
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.